Samana city police ਵੱਲੋਂ ਕਥਿਤ ਚਾਰ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਨੇ ਸ਼ਹਿਰ ਦੇ ਵਿੱਚ ਚੋਰੀ ਕੀ ਵਾਰਦਾਤਾਂ ਕੀਤਾ ਸੀ। ਪੁਲਿਸ ਅਧਿਕਾਰੀ ਰਾਜਵਿੰਦਰ ਕੌਰ ਇਹਨਾਂ ਨੂੰ ਅਦਾਲਤ 'ਚ ਪੇਸ਼ ਕਰਨਾ ਹੈ, ਸਮਾਣਾ ਅਦਾਲਤ 'ਚ ਪੇਸ਼ ਕਰ ਰਹੇ। ਕਥਿਤ ਜਿਹੜੇ ਆਰੋਪੀ ਹੈ, ਜਿਨ੍ਹਾਂ ਨੇ ਕਿਸ ਤਰ੍ਹਾਂ ਦੀ ਵਾਰਦਾਤਾਂ ਕੀਤੀਆਂ, ਕਿਹਦੀ ਸ਼ਿਕਾਇਤ ਤੇ ਮਾਮਲੇ ਦਰਜ ਹੋਏ ਸੀ ਔਰ ਇਹ ਜਿਹੜੇ ਕਾਬੂ ਕੀਤੇ ਗਏ ਵਿਅਕਤੀ ਹੈ, ਇਹ ਕਿਸ ਤਰ੍ਹਾਂ ਕਾਬੂ ਆਏ ਹੈ ਤੁਹਾਡੇ? ਮੈਮ ਜੀ, ਕਿਸ ਤਰ੍ਹਾਂ ਕਾਬੂ ਆਏ?
ਇਹ ਜੀ ਇੱਕ ਸੀਮਟ ਦੀ, ਰੇਤੇ ਸੀਮਟ ਦੀ ਦੁਕਾਨ ਹੈ ਗੱਜੇ ਵਾਸੀਆਂ ਦੀ। ਉਹਨਾਂ ਦੀ ਦੁਕਾਨ ਤੇ ਚੋਰੀ ਹੋਈ ਸੀ ਤੇ ਉਹਨਾਂ ਦੀ ਕੰਪਲੇਂਟ ਤੇ ਅਸੀਂ ਜਿਹੜਾ ਹੈ ਵੀ ਇਹਨਾਂ ਨੂੰ, ਚੋਰਾਂ ਨੂੰ ਲੱਭਿਆ ਤੇ ਇਹਨਾਂ ਨੇ ਸਾਡੇ ਕੋਲ ਕਾਫੀ ਚੋਰੀਆਂ ਮੰਨੀਆਂ ਨੇ, ਜਿਸ 'ਚ ਅੱਜ ਅਸੀਂ ਇਹਨਾਂ ਨੂੰ ਕੋਰਟ 'ਚ ਪੇਸ਼ ਕਰਨ ਆਏ ਹਾਂ। ਤੇ ਅਸੀਂ ਇਹਨਾਂ ਨੂੰ ਕੋਰਟ 'ਚ ਪੇਸ਼ ਕਰਕੇ ਜੱਜ ਸਾਹਿਬ ਤੋਂ ਇਹਨਾਂ ਦਾ ਰਿਮਾਂਡ ਲੈ ਕੇ ਤੇ ਇਸ ਤੋਂ ਜਿਹੜੀ ਅਗਲੀ ਕਾਰਵਾਈ ਜਿਹੜੀ ਹੈ, ਉਸ ਤੋਂ ਬਾਅਦ ਜਿਹੜੀ ਅਸੀਂ
ਜਿਹੜੀ ਸੀਮਿੰਟ ਕੀ ਦੁਕਾਨ 'ਚ ਚੋਰੀ ਹੋਈ ਸੀ, ਉਹ ਕਬੂਲ ਕਰੀ?
ਹਾਂਜੀ, ਹਾਂਜੀ, ਉਹ ਮੰਨ ਗਏ ਸਰ, ਮੰਨ ਗਏ, ਮੰਨ ਗਏ ਸਰ ਜੀ, ਮੰਨ ਗਏ।
ਹਾਂ, ਲੱਗਦਾ
ਹਾਂ, ਸਾਥੀ ਵੀ ਹੋਣਗੇ ਇਹਨਾਂ ਕੋਲ, ਕੋਈ ਸਮਾਨ ਵੀ ਹੋਵੇਗਾ। ਅਸੀਂ ਜਿਹੜਾ ਇਹਨਾਂ ਨੂੰ ਰਿਮਾਂਡ ਲੈ ਕੇ ਉਸ ਤੋਂ ਬਾਅਦ ਇਹਨਾਂ ਦੇ ਸਾਥੀ ਵੀ ਫੜਾਂਗੇ ਤੇ ਬਾਕੀ ਜਿਹੜਾ ਸਮਾਨ ਹੈ ਉਹ ਵੀ ਅਸੀਂ ਇਹਨਾਂ, ਇਹ ਕਾਫੀ ਸ਼ਹਿਰਾਂ 'ਚ ਦੱਸ ਰਹੇ ਨੇ, ਕਹਿੰਦੇ ਪਟਿਆਲੇ ਵੀ ਕੀਤੀਆਂ ਨੇ, ਨਾਭੇ ਵੀ ਕੀਤੀਆਂ ਨੇ, ਅਸੀਂ ਇੱਧਰ ਗੋਬਿੰਦਗੜ੍ਹ ਸਾਈਡ ਵੀ ਕੀਤੀਆਂ, ਭੁੰਨਾ ਰੇੜੀ ਵੀ ਕੀਤੀਆਂ, ਕਈ ਕਈਆਂ ਜਗ੍ਹਾ ਦੀਆਂ ਮਤਲਬ ਚੋਰੀਆਂ ਮੰਨ ਰਹੇ ਆ। ਤੇ ਉਹ ਅਸੀਂ ਇਹਨਾਂ ਨੂੰ ਰਿਮਾਂਡ ਲੈਣ ਤੋਂ ਬਾਅਦ ਫਿਰ ਜੋ ਵੀ ਹੈਗਾ ਇਹਨਾਂ ਦਾ।
ਠੀਕ ਹੈ। ਇਹ ਸਨ ਪੁਲਿਸ ਅਧਿਕਾਰੀ ਰਾਜਵਿੰਦਰ ਕੌਰ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਕਿ ਇਹ ਜਿਹੜੇ ਕਥਿਤ ਕਾਬੂ ਕੀਤੇ ਗਏ ਨੌਜਵਾਨ ਹੈ, ਇਹਨਾਂ ਨੇ ਬਹੁਤ ਜ਼ਿਆਦਾ ਚੋਰੀਆਂ ਸਮਾਣਾ ਨਹੀਂ, ਨਾਭਾ, ਰਾਜਪੁਰਾ, ਪਟਿਆਲਾ, ਸੰਗਰੂਰ, ਗੋਬਿੰਦਗੜ੍ਹ, ਵੱਖ-ਵੱਖ ਥਾਵਾਂ ਤੇ ਕੀਤੀਆਂ ਹੈ ਔਰ ਇਹਨਾਂ ਨੂੰ ਕਾਬੂ ਕੀਤਾ ਗਿਆ ਸਮਾਣਾ ਅਦਾਲਤ 'ਚ ਪੇਸ਼ ਕਰਕੇ। ਔਰ ਖਾਸ ਇਹਦੇ ਵਿੱਚ ਇੱਕ ਹੋਰ ਖਾਸ ਗੱਲ ਹੈ ਵੀ ਜਿਹੜੇ ਸੀਆਈਏ ਸਟਾਫ ਦੇ ਮੁਲਾਜ਼ਮ ਹੈ, ਉਹਨਾਂ ਮੁਲਾਜ਼ਮਾਂ ਦੀ ਅਹਿਮ ਭੂਮਿਕਾ ਰਹੀ ਹੈ। ਉਹਨਾਂ ਨੇ ਕਾਬੂ ਕਰਨ ਦੇ ਵਿੱਚ ਸਹਿਯੋਗ ਕੀਤਾ ਹੈ। ਸੀਆਈਏ ਸਟਾਫ ਦੇ ਜਿਹੜੇ ਪੁਰਾਣੇ ਮੁਲਾਜ਼ਮ ਹੈ, ਜਿਨ੍ਹਾਂ ਕੀ ਤਬਾਦਲਾ ਸਿਟੀ ਪੁਲਿਸ 'ਤੇ ਕਰ ਦਿੱਤਾ ਗਿਆ ਸੀ, ਉਹਨਾਂ ਨੇ ਇਸ ਗਿਰੋਹ ਦੇ ਚਾਰ ਮੈਂਬਰਾਂ ਨੂੰ ਕਾਬੂ ਕਰਨ ਦੇ ਵਿੱਚ ਸਮਾਣਾ ਸਿਟੀ ਪੁਲਿਸ ਦਾ ਸਹਿਯੋਗ ਕੀਤਾ ਹੈ। ਪੁਰਸ਼ੋਤਮ ਕੌਸ਼ਿਕ, Samana News.